ਬੇਅਦਬੀ Akali Dal ਕਰ ਸਕਦਾ? ਉਹ ਤਾਂ ਇਹਨਾਂ ਨੇ ਸਾਰਿਆਂ ਨੇ ਇੱਕ ਪਲਾਨ ਬਣਾ ਲਈ ਵੀ Akali Dal ਹਰਦਾ ਨਹੀਂ। Akali Dal ਦੀ ਤੀਜੀ ਵਾਰ ਵੀ ਸਰਕਾਰ ਬਣ ਜਾਣੀ ਸੀ, ਤੀਜੀ ਵਾਰ ਸਰਕਾਰ ਬਣਨ ਦੀ ਤਿਆਰੀ ਸੀ Akali Dal ਦੀ, ਇੰਨਾ ਕੰਮ ਕੀਤਾ ਸੀ ਬਾਰਾਂ ਤੋਂ ਲੈ ਕੇ ਸਤਾਰਾਂ ਤਾਈਂ।
ਜੀ।
ਉਹ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਨੇ ਜਦੋਂ ਕਦੇ ਉਹਦੀ ਨਿਰਪੱਖ ਜਾਂਚ ਹੋਈ, ਜਦੋਂ ਸਹੀ ਕੋਈ ਜਾਂਚ ਹੋਊਗੀ ਪੜਤਾਲ, ਇਹ ਬੇਅਦਬੀ 'ਚ ਆਪ ਵਾਲੇ ਨਿਕਲਣਗੇ, ਆਪ ਵਾਲੇ ਨਿਕਲਣਗੇ, ਤੁਸੀਂ ਵੇਖ ਲਓ।
ਲੱਗਦਾ ਨਹੀਂ ਵੀ ਦੋ ਹਜ਼ਾਰ ਪੰਦਰਾਂ ਚ ਆਪਣਾ ਬੇਅਦਬੀ ਹੁੰਦੀ ਤੇ ਦੋ ਹਜ਼ਾਰ ਸਤਾਰਾਂ ਤੱਕ ਤੁਹਾਡੇ ਕੋਲ ਦੋ ਸਾਲ ਦਾ ਸਮਾਂ ਹੈਗਾ ਸੀ, ਉਹ ਦੋ ਸਾਲ ਦੇ ਵਿੱਚ ਜੇ ਕੰਮ ਹੋ ਜਾਂਦਾ, ਬੇਅਦਬੀ ਮਾਮਲੇ ਦੇ ਬੰਦੇ ਫੜੇ ਜਾਂਦੇ।
ਨਹੀਂ, ਸਾਡੇ ਕੋਲੇ ਡੇਢ ਸਾਲ ਦਾ ਸਮਾਂ ਸੀਗਾ।
ਹਾਂ।
ਉਹ ਜਦੋਂ ਅੱਧ ਵਿਚਾਲੇ ਜੇ ਹੋਈ ਸੀ ਪੰਦਰਾਂ ਦੇ, ਡੇਢ ਸਾਲ ਦਾ ਸਮਾਂ ਸੀਗਾ ਸਾਡੇ ਕੋਲ, ਠੀਕ ਹੈ।
ਹਾਂ ਜੀ।
ਅਸੀਂ ਕਰਦੇ ਕਿਵੇਂ?
ਹੂੰ
ਇੱਥੇ ਧਰਨਾ ਲਾ ਕੇ ਬਹਿ ਗਈਆਂ ਸਿੱਖ ਜਥੇਬੰਦੀਆਂ ਕੋਟਕਪੂਰੇ।
ਹੂੰ ਹੂੰ
ਉਹ ਕਹਿੰਦੀਆਂ ਜੀ ਪੰਜਾਬ ਪੁਲਿਸ ਤੇ ਸਾਨੂੰ ਇਤਬਾਰ ਹੀ ਹੈ ਨਹੀਂ, ਅਸੀਂ ਪੰਜਾਬ ਪੁਲਿਸ ਤੋਂ ਕਰਾਉਣੀ ਹੀ ਨਹੀਂ ਪਰ ਇਹ ਜਾਂਚ, ਸੀਬੀਆਈ ਨੂੰ ਦੇ ਦਿਓ ਤੁਸੀਂ ਕੇਸ।
ਹੂੰ ਹੂੰ ਹੂੰ
ਤੇ ਅਸੀਂ ਸੀਬੀਆਈ ਨੂੰ ਦੇਤਾ। ਤੇ ਜਦੋਂ ਸੀਬੀਆਈ ਤੇ ਦਿੱਲੀ ਦੀ ਏਜੰਸੀ ਹੈ, ਸਾਡੀ ਏਜੰਸੀ ਨਹੀਂ, ਤੇ ਫਿਰ ਉਹਨਾਂ ਦੇ ਇਹਨਾਂ ਦੇ ਕਹਿਣ ਤੇ ਅਸੀਂ ਸੀਬੀਆਈ ਨੂੰ ਦਿੱਤਾ।
ਹੂੰ ਹੂੰ
ਨਹੀਂ ਕੀਤਾ ਤਾਂ ਲੇਟ ਕੀਤਾ, ਸੀਬੀਆਈ ਨੇ ਕੀਤਾ, ਇਹਨਾਂ ਨੇ ਕਰਾਇਆ, ਤੇ ਅਸੀਂ ਕਿੱਥੋਂ ਫੜ ਲੈਂਦੇ ਬੰਦਿਆਂ ਨੂੰ ਜਦੋਂ ਇਹਨਾਂ ਨੇ ਕੇਸ ਹੀ ਸੀਬੀਆਈ ਨੂੰ ਦਵਾਤਾ, ਸਾਡੀ ਪੁਲਿਸ ਕੋਲੇ ਤਾਂ ਰਹਿਣ ਹੀ ਨਹੀਂ ਦਿੱਤਾ।
ਜੀ। ਹੂੰ ਹੂੰ ਸੀਬੀਆਈ ਨੇ ਦੇ ਜਾਣ ਕਰਕੇ ਲੇਟ ਹੋਇਆ।
ਜਦੋਂ ਮੁੜ ਕੇ ਸਰਕਾਰ ਬਦਲ ਗਈ, ਕਾਂਗਰਸ ਦੀ ਆ ਗਈ, ਫਿਰ ਕਹਿੰਦੇ ਹੁਣ ਸੀਬੀਆਈ ਨਹੀਂ ਠੀਕ, ਹੁਣ ਪੰਜਾਬ ਪੁਲਿਸ ਠੀਕ ਹੈ।
ਹੂੰ ਹੂੰ
ਫਿਰ ਉਹੀ ਪੰਜਾਬ ਪੁਲਿਸ ਚੰਗੀ ਹੋ ਗਈ। ਫਿਰ ਇਹਨਾਂ ਨੇ ਮੁੜ ਕੇ ਸੀਬੀਆਈ ਤੋਂ ਲੈ ਕੇ ਪੰਜਾਬ ਪੁਲਿਸ ਨੂੰ ਦੇਤਾ। ਭੰਬਲ ਭੂਸੇ ਤਾਂ ਇਹਨਾਂ ਨੇ ਆਪ ਸਿੱਖ ਜਥੇਬੰਦੀਆਂ ਨੇ ਪਾਈ ਰੱਖਿਆ ਸਾਰਾ ਕੰਮ।
ਹੂੰ ਲੱਗਦਾ ਨਹੀਂ ਵੀ ਇਹ ਲੋਕਾਂ ਤੱਕ ਇਹ ਗੱਲ ਅਸੀਂ ਪਹੁੰਚਾਉਣ 'ਚ ਫੇਲ ਹੋ ਗਏ?
ਮੰਨਦਾ ਵੀ ਅਸੀਂ ਉਸ ਗੱਲ ਨੂੰ ਜਿਹੜਾ ਕੰਮ ਸੀ ਮੌਕਾ, ਉਹਨੂੰ ਸਾਂਭਣ ਦੇ ਵਿੱਚ ਢਿੱਲ ਕਿਤੇ ਨਾ ਕਿਤੇ ਹੋਈ ਹੈ, ਮੈਂ ਮੰਨਦਾ ਉਸ ਗੱਲ ਨੂੰ।
ਹੂੰ ਹੂੰ ਹੂੰ
ਸਾਡਾ ਕਦੇ Akali Dal ਸੋਚ ਸਕਦਾ ਵੀ ਇਹੋ ਜਿਹੀ ਗੱਲ ਕਰ ਲੈ, ਬੇਅਦਬੀ ਕਰ ਲੈ ਜਾਂ ਬੇਅਦਬੀ ਕਰਾਉਣ ਵਾਲਿਆਂ ਨੂੰ ਕਿਸੇ ਨੂੰ ਬਖਸ਼ ਦੇ? ਕਦੇ ਸੋਚਿਆ ਜਾ ਸਕਦਾ ਹੈ ਕਦੇ ਵੀ?
ਹੂੰ
ਜਿਹੜਾ ਮਦਈ ਹੈ ਸਾਰੇ ਕੰਮ ਦਾ, ਉਹ ਕਿਵੇਂ ਕਰ ਸਕਦਾ ਹੈ ਜੀ? ਇਹਨਾਂ ਨੇ ਇੱਕ ਪ੍ਰਾਪੋਗੰਡਾ ਇੰਨੇ ਤੇਜ਼ ਜ਼ੋਰ ਨਾਲ ਕਰਤਾ, ਲੋਕਾਂ ਨੂੰ ਜਚਾਤੀ ਉਹ ਗੱਲ ਜਿਹੜੀ ਸੀ।
ਹੂੰ ਹੁਣ ਵੀ ਚਰਚਾ ਇਹੀ ਚੱਲ ਰਹੀ, ਕਹਿੰਦੇ ਕਿ ਪੰਥ ਦੀ ਦਾਅਵੇਦਾਰੀ ਕਰਨ ਵਾਲੀ ਪਾਰਟੀ ਜਿਹੜੀ ਆ ਪੰਥ ਦਾ ਨੁਕਸਾਨ ਕਰ ਦਿੱਤਾ ਇਹਨਾਂ ਨੇ।
ਕਿੱਥੇ ਕਿੱਥੇ ਕੀਤਾ ਨੁਕਸਾਨ?
ਹਰ ਪਾਸੇ ਹੀ ਕਹਿ ਰਹੇ ਜੀ, ਮੰਨ ਕੇ ਜਿੱਦਾਂ ਚਲੋ ਵੀ ਹੁਣ ਬੇਅਦਬੀ ਮਾਮਲਾ ਇਹ ਵੀ ਪੰਥ ਦਾ ਇੱਕ ਨੁਕਸਾਨ ਹੈ।
ਨਹੀਂ ਪਤਾ ਤਾਂ ਲੱਗੇ ਨਾ ਵੀ ਕਿੱਥੇ। ਚਲੋ ਬੇਅਦਬੀ ਮਾਮਲੇ ਤਾਂ ਯਾਰ ਹੁਣ ਗੱਲ ਸੁਣੋ, ਬੇਅਦਬੀ ਮਾਮਲਿਆਂ ਨੂੰ ਤਾਂ ਦਸ ਸਾਲ ਹੋ ਗਏ।
ਹਾਂ ਹਾਂ। ਹੂੰ
ਫਿਰ ਬਾ ਇਹਨਾਂ ਨੇ ਕੋਈ ਕੀ ਕੀਤਾ ਬੇਅਦਬੀ ਦਾ? ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਦਸ ਸਾਲਾਂ 'ਚ?
ਹੂੰ
ਪੰਜ ਉਹਨਾਂ ਦੇ ਲੰਘੇ, ਚਾਰ ਇਹਨਾਂ ਦੇ ਲੰਘੇ, ਕੀ ਕੀਤਾ ਬੇਅਦਬੀ 'ਚ ਇਹਨਾਂ ਨੇ?
ਹੂੰ ਬੰਦੀ ਸਿੰਘਾਂ ਦੀ ਗੱਲਬਾਤ ਉਹ ਰਹਿ ਗਈ।
ਕੀ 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 ਕੱਢੀ ਬੇਅਦਬੀ 'ਚ?
ਦਸ ਸਾਲ ਦਸ ਸਾਲ ਆਪਾਂ ਮੋਦੀ ਸਾਹਿਬ ਦੇ ਨਾਲ ਆਪਣੀ ਭਾਈਵਾਲੀ ਰਹੀ ਕਹਿੰਦੇ।
ਉਦੋਂ ਜਿਹੜਾ ਸੀ ਨਾ, ਉਦੋਂ ਉਹਦੇ ਕੇਸ ਦੇ ਫੈਸਲੇ ਨਹੀਂ ਸੀ ਹੋਏ।
ਹਾਂ।
ਫੈਸਲੇ ਜਿੰਨੇ ਬੰਦੇ ਅਸੀਂ ਕਰ ਸਕਦੇ ਸੀ ਬੰਦੀ ਸਿੰਘ ਦੂਜੀਆਂ ਜੇਲ੍ਹਾਂ ਚੋਂ, ਕੋਈ ਮੱਧ ਪ੍ਰਦੇਸ਼ ਚੋਂ, ਕੋਈ ਯੂਪੀ ਚੋਂ, ਕੋਈ ਕਿੱਥੋਂ ਪੰਜਾਬ ਲਿਆਂਦੇ ਸੀ, ਉਹਨਾਂ ਨੂੰ ਪਰੋਲ ਮਿਲਦੀ ਹੈ, ਉਹ ਜਾਂਦੇ ਨੇ।
ਹੂੰ ਹੂੰ ਹੂੰ
ਜਿਹੜੇ ਇਹਨਾਂ ਦੇ ਕੇਸਾਂ ਦੇ ਉਦੋਂ ਫੈਸਲੇ ਨਹੀਂ ਸੀ ਹੋਏ ਸਾਡੇ ਵੇਲੇ।
ਹੂੰ
ਜਿਵੇਂ ਹੁਣ ਰਾਜੋਆਣਾ ਸਾਹਿਬ ਦਾ ਹਾਲੇ ਕੇਸ ਦਾ ਫੈਸਲਾ ਨਹੀਂ ਹੋਇਆ।
ਹੂੰ
ਜਿੰਨਾ ਚਿਰ ਕਿਸੇ ਕੇਸ ਦਾ ਫੈਸਲਾ ਨਹੀਂ ਹੋਇਆ, ਓਨਾ ਚਿਰ ਉਹਨੂੰ ਛੱਡਿਆ ਨਹੀਂ ਜਾ ਸਕਦਾ।
ਹੂੰ
ਛੱਡਣਾ ਭੁੱਲਰ ਦਾ ਜਿਵੇਂ ਕੇਸ ਹੈ, ਉਦੋਂ ਉਹਦਾ ਵੀ ਨਹੀਂ ਸੀ ਫੈਸਲਾ ਹੋਇਆ, ਬਾਅਦ ਚ ਹੋਇਆ। ਆਪ ਛੱਡ ਸਕਦੀ ਸੀ ਉਹਨੂੰ, ਹੁਣ ਬੀਜੇਪੀ ਛੱਡ ਸਕਦੀ ਹੈ।
ਹੂੰ
ਇਵੇਂ ਇਹ ਕੇਸਾਂ ਦੇ ਜਦੋਂ ਫੈਸਲੇ ਹੋ ਜਾਣ, ਫਿਰ ਸਰਕਾਰਾਂ ਕੋਲ ਇਖਤਿਆਰ ਹੁੰਦਾ ਕਿ ਉਹਨਾਂ ਨੂੰ ਛੱਡ ਸਕਦੀ ਹੈ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ।
ਹੂੰ ਹੂੰ ਹੂੰ
ਜਦੋਂ ਹੁਣ ਫੈਸਲੇ ਲੇਟ ਹੋਏ ਆ, ਉਦੋਂ ਸਾਡੇ ਵੇਲੇ ਤਾਂ ਇਹਨਾਂ ਨੂੰ ਹੋਏ ਹੀ ਥੋੜ੍ਹੇ ਥੋੜ੍ਹੇ ਸਾਲ ਸੀ, ਕੇਸ ਚੱਲ ਰਹੇ ਸੀ ਹਲੇ ਕੋਰਟਾਂ ਦੇ ਵਿੱਚ।
ਜੀ ਜੀ।